ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਹੋਰ ਕੀ ਹਾਲ ਚਾਲ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਕਿ ਸਾਰੇ ਠੀਕ ਠਾਕ ਤੇ ਵਧੀਆ ਹੋਣਗੇ। ਸੋ ਸ਼ਹੀਦੀ ਦਿਹਾੜੇ ਚੱਲ ਰਹੇ, ਸਾਰਿਆਂ ਨੂੰ ਹੀ ਪਤਾ ਆ। ਗੁਰੂ ਘਰਾਂ ਦੇ ਵਿੱਚ ਆਪਾਂ ਜਾਈਦਾ ਮੱਥਾ ਟੇਕਣ। ਇੰਡੀਆ ਦੇ ਵਿੱਚ ਵੀ ਜਿਹੜੇ ਵੀ ਗੁਰੂ ਘਰ ਆ, ਸਾਰਿਆਂ ਦੇ ਵਿੱਚ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਅਖੰਡ ਪਾਠ ਸਾਹਿਬ ਰੱਖੇ ਹੋਏ ਆ, ਦੀਵਾਨ ਸਜ ਰਹੇ ਆ। ਉੱਥੇ ਸੰਗਤ ਵੀ ਪਹੁੰਚਦੀ ਆ ਤੇ ਬਜ਼ੁਰਗ ਬੱਚੇ ਸਭ ਪਹੁੰਚਦੇ ਆ। ਤੇ ਉੱਥੇ ਪੱਤਰਕਾਰ ਵੀ ਜਾਂਦੇ ਆ।
ਅਸੀਂ ਵੀਡੀਓ ਦੇਖੀ ਸੀਗੀ, ਤਾਂ ਹੀ ਇਸ ਵਿਸ਼ੇ ਤੇ ਮਾੜਾ ਜਿਹਾ ਸੀਗਾ ਵੀ ਚਲੋ ਸਾਨੂੰ ਗੱਲ ਕਰਨੀ ਚਾਹੀਦੀ, ਕੋਈ ਸਾਨੂੰ ਵਧੀਆ ਨਹੀਂ ਲੱਗਾ। ਹੋ ਸਕਦਾ ਕਿਸੇ ਹੋਰ ਨੂੰ ਵੀ ਵਧੀਆ ਨਾ ਲੱਗਾ ਹੋਵੇ। ਜੇ ਤੁਸੀਂ ਸਾਡੀ ਗੱਲ ਨਾਲ ਐਗਰੀ ਆ ਤਾਂ ਜ਼ਰੂਰ ਦੱਸਿਓ, ਜ਼ਰੂਰ ਦੱਸਿਓ ਇਸ ਗੱਲ ਨੂੰ ਵੀ ਤੁਸੀਂ ਸਾਡੇ ਨਾਲ ਐਗਰੀ ਹੈਗੇ ਆ ਜਾਂ ਨਹੀਂ ਹੈਗੇ।
ਤੇ ਕਮੈਂਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਬਲਜਿੰਦਰ ਕੌਰ ਜੀ। ਹਾਂਜੀ, ਵੀ ਜਿਹੜਾ ਪੱਤਰਕਾਰ ਜਿੱਦਾਂ ਮਤਲਬ ਮਾਈਕ ਲੈ ਕੇ ਤੇ ਜਣੇ ਖਣੇ ਦੇ ਮੂੰਹ ਅੱਗੇ ਜਾ ਕੇ ਕਰ ਦਿੰਦੇ ਆ ਵੀ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਜਾਂ ਆਪਣੇ ਇਤਿਹਾਸ ਨਾਲ ਸੰਬੰਧਿਤ ਗੱਲਾਂ ਪੁੱਛਦੇ ਆ, ਹਨਾ। ਤੇ ਕਈ ਵਾਰ ਬਜ਼ੁਰਗਾਂ ਦੀ ਮੈਮਰੀ ਇੰਨੀ ਕੁ ਹੁੰਦੀ ਆ, ਉਹਨਾਂ ਨੂੰ ਡੂੰਘਾਈ ਵਾਲੀਆਂ ਡੀਪ ਗੱਲਾਂ ਦਾ ਨਹੀਂ ਪਤਾ ਹੁੰਦਾ।
ਨਹੀਂ, ਨਾਲੇ ਜੇ ਪਤਾ ਵੀ ਹੋਵੇ, ਚਲੋ ਕਈ ਵਾਰ ਕੀ ਹੁੰਦਾ ਹੈ ਨਾ, ਹੁਣ ਬਜ਼ੁਰਗ ਆ ਜਾਂ ਬੱਚੇ ਆ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਆ ਕੁਝ ਵੀ, ਜੇ ਉਹ ਇੱਕ ਦਾ ਜਵਾਬ ਦੇ ਵੀ ਦਿੰਦੇ ਆ, ਅੱਗੋਂ ਹੋਰ ਪੁੱਛ ਲੈਂਦੇ ਆ, ਹਨਾ।
ਹਾਂਜੀ। ਹਾਂਜੀ, ਸਾਰੀਆਂ ਗੱਲਾਂ ਦਾ ਸਾਰਿਆਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਨਾ।
ਮੈਂ ਉਹ ਦੇਖਦਾ ਸੀਗਾ, ਉਹ ਬਜ਼ੁਰਗ ਤਕਰੀਬਨ 70-80 ਸਾਲ ਦੀ ਉਹਨਾਂ ਦੀ ਏਜ ਹੋਣੀ ਆ, ਉਹਨਾਂ ਨੂੰ ਪੁੱਛ ਰਿਹਾ ਵੀ ਆਪਣੇ ਛੋਟੇ ਸਾਹਿਬਜ਼ਾਦਿਆਂ ਬਾਰੇ ਪੁੱਛ ਰਹੇ ਆ।
ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਨਹੀਂ, ਮੈਨੂੰ ਨਹੀਂ ਪਤਾ ਨਾ, ਵੀ ਅਚਾਨਕ ਬੰਦਾ ਕਈ ਵਾਰ ਘਬਰਾ ਜਾਂਦਾ।
ਮਾਈਕ ਨਹੀਂ, ਹਾਂ, ਕੈਮਰਾ ਦੇਖ ਕੇ ਬੰਦੇ ਨੂੰ ਘਬਰਾਹਟ ਹੁੰਦੀ, ਸਾਰੇ ਨਹੀਂ ਸਾਰੀਆਂ ਗੱਲਾਂ ਕਰ ਸਕਦੇ।
ਮਾਈਕ ਹੁਣ ਆਪਾਂ ਕਿ ਹੁਣ ਆਪਾਂ ਜਿੱਦਾਂ ਹੁਣ ਲਾਈਵ ਤੇ ਵੀ ਬੈਠਦੇ ਆ ਜਾਂ ਗੱਲ ਕਰਦੇ ਆ ਜਾਂ ਕੋਈ ਵੀ ਗੱਲ ਕਰਦੇ, ਆਪਾਂ ਪਹਿਲਾਂ ਸੋਚਦੇ ਆ ਨਾ ਦਿਮਾਗ ਤੇ ਆਪਾਂ ਕੀ ਗੱਲ ਕਰਨੀ ਆ, ਕੋਈ ਕੁਛ ਨਾ ਕੁਛ ਆਪਣੇ ਦਿਮਾਗ 'ਚ ਹੁੰਦਾ, ਆਪਾਂ ਫੇਰ ਗੱਲ ਕਰਦੇ ਆ।
ਹਾਂ, ਵੀ ਆਪਾਂ ਕੀ ਗੱਲ ਕਰਨੀ ਆ। ਹਾਂਜੀ।
ਜੇ ਅਚਾਨਕ ਆਪਣੇ ਨੂੰ ਆਪਾਂ ਨੂੰ ਆਣ ਕੇ ਕੋਈ ਪੁੱਛੇ ਇਸ ਚੀਜ਼ ਬਾਰੇ ਦੱਸੋ, ਭੁੱਲ ਜਾਂਦੀ ਆ।
ਆਪਾਂ ਨੂੰ ਚੇਤੇ ਕੀਤੀ ਵੀ ਚੀਜ਼ ਭੁੱਲ ਜਾਂਦੀ ਮੰਨ ਲਓ ਵੀ ਕੋਈ।
ਹਰ ਕੋਈ ਹੁਣ ਪਬਲਿਕ ਪਲੇਸ ਦੇ ਵਿੱਚ ਨਹੀਂ ਬੋਲ ਸਕਦਾ ਹੁੰਦਾ ਆ, ਅਸੀਂ ਵੀ ਨਹੀਂ ਬੋਲ ਸਕਦੇ, ਭਾਵੇਂ ਅਸੀਂ ਆ ਲਾਈਵ 'ਚ ਬੋਲਦੇ ਆ ਜਾਂ ਕੁਛ ਵੀ ਗੱਲ ਕਰਦੇ ਆ।
ਤੁਸੀਂ ਦੱਸਿਓ ਵੀ ਤੁਸੀਂ ਸਾਰੇ ਕੀ ਸੋਚਦੇ ਜਿੰਨੇ ਵੀ ਲਾਈਵ ਦੇਖਦੇ ਆ।
ਹੁਣ ਜਿਹੜੇ ਬਜ਼ੁਰਗਾਂ ਦੀ ਵੀਡੀਓ ਇਦਾਂ ਹੁੰਦੀ ਆ, ਵਾਇਰਲ ਹੁੰਦੀਆਂ ਆ, ਤਾਂ ਕੱਲ੍ਹ ਨੂੰ ਉਹਨਾਂ ਦੇ ਰਿਸ਼ਤੇਦਾਰ ਦੇਖਦੇ ਆ ਜਾਂ ਕੋਈ ਹੋਰ ਦੇਖਦਾ ਨਾ, ਭੈਣ ਭਰਾ ਲਾਗੇ ਆਂਢ ਗੁਆਂਢ ਪਿੰਡ ਦੇ ਦੇਖਦੇ ਆ, ਕਿੰਨਾ ਕੀ ਉਹ ਫੀਲ ਕਰਦੇ ਹੋਣਗੇ, ਹਨਾ।
ਹਾਂਜੀ। ਬੰਦੇ ਨੂੰ ਕਿੰਨੀ ਇਨਸਲਟ ਹੁੰਦੀ, ਬੰਦਾ ਅੰਦਰੋਂ ਅੰਦਰ ਸ਼ਰਮ ਨਾਲ ਮਰ ਜਾਂਦਾ, ਕਹਿਣਾ ਇੰਨੇ ਸਿਆਣੇ ਬਿਆਣੇ ਇਹਨਾਂ ਨੂੰ ਪਤਾ ਨਹੀਂ, ਜਾਂ ਫਿਰ ਬੱਚਿਆਂ ਨੂੰ ਵੀ ਕੁਐਸਚਨ ਪੁੱਟ ਕੀਤੇ ਜਾਂਦੇ ਆ।
ਪਤਾ ਨਹੀਂ ਹੈਗਾ।
ਸੋ ਸਾਰੀਆਂ ਡੀਪ ਗੱਲਾਂ ਨਹੀਂ ਪਤਾ ਹੁੰਦੀਆਂ ਸਾਰਿਆਂ ਨੂੰ, ਆਪਾਂ ਨੂੰ ਵੀ ਕਈ ਵਾਰ ਕੁਝ ਗੱਲਾਂ ਦਾ ਪਤਾ ਨਹੀਂ ਹੁੰਦਾ।
ਤੇ ਨਾਲੇ ਇਹ ਜਿਹੜੇ Reporters ਜਾ ਕੇ ਪੁੱਛਣ ਜਾਂਦੇ ਆ ਵੀ ਉਹਨਾਂ ਨੂੰ ਜੇ ਕੋਈ ਪੁੱਛੇ ਉੱਥੇ ਵੀ ਤੁਸੀਂ ਸਮਾਜ ਵਾਸਤੇ ਜਾਂ ਸਿੱਖੀ ਬਾਰੇ ਜਾਂ ਇਤਿਹਾਸ ਬਾਰੇ ਕੀ ਕਰ ਰਹੇ ਹੋ, ਸਿਰਫ ਪੁੱਛਣ ਹੀ ਆਉਂਦੇ ਹੋ।
ਹਾਂਜੀ। ਵੀ ਤੁਹਾਨੂੰ ਪਤਾ ਸਾਰੀਆਂ ਗੱਲਾਂ ਦਾ।
ਜਦੋਂ ਇਹ ਸ਼ਹੀਦੀ ਦਿਨ ਆਉਂਦੇ ਆ ਜਾਂ ਕੋਈ ਵੀ ਆਪਣਾ ਤਿਉਹਾਰ ਆਉਂਦਾ ਆ, ਗੁਰੂ ਘਰਾਂ ਦੇ ਵਿੱਚ ਪਹੁੰਚ ਜਾਂਦੇ ਮਾਈਕ ਚੱਕ ਕੇ ਵੀ ਤੁਸੀਂ ਦੱਸੋ ਜੀ ਇਸ ਬਾਰੇ, ਹਨਾ।
ਹਾਂਜੀ।
ਤੇ ਉੱਦਾਂ ਤੁਸੀਂ ਕੀ ਕਰਦੇ ਆ? ਤੁਸੀਂ ਤਾਂ ਆਪਣੀ ਕਮਾਈ ਕਰਦੇ ਆ, ਆਪਣਾ ਕੰਮ ਕਰਦੇ ਆ, ਤੁਸੀਂ ਚੱਲ ਜਾਂਦੇ ਆ ਮਾਈਕ ਚੱਕ ਕੇ, ਉੱਦਾਂ ਵੀ ਵੈਸੇ ਤੁਸੀਂ ਪੈਸੇ ਹੀ ਕਮਾਉਣੇ ਆ। ਤੁਸੀਂ ਹੋਰ ਵੀਡੀਓ ਕਾਹਦੇ ਵਾਸਤੇ ਉੱਥੇ ਬਣਾਉਣ ਜਾਂਦੇ ਆ?
ਵੀਡੀਓ ਝੱਟ ਵਾਇਰਲ ਹੋ ਜਾਂਦੀ ਆ। ਸੋ ਲੋਕ ਵੀ ਏਦਾਂ ਅੱਗੇ ਦੀ ਅੱਗੇ ਵੀਡੀਓ ਨੂੰ ਮਤਲਬ ਫੈਲਾਈ ਜਾਂਦੇ, ਇਨਸਲਟ ਫੀਲ ਕਰਦਾ ਮਤਲਬ, ਕਿਉਂਕਿ ਵੀਡੀਓ ਘਰਾਂ ਤੱਕ ਪਹੁੰਚ ਜਾਂਦੀ, ਹਰੇਕ ਦੇ ਘਰੇ ਮਤਲਬ ਹਰ ਕੋਈ ਸੋਸ਼ਲ ਮੀਡੀਆ ਯੂਜ਼ ਕਰਦਾ, ਹਰੇਕ ਦੇ ਘਰੇ ਇੰਟਰਨੈਟ ਚੱਲਦਾ ਹੁੰਦਾ ਆ।
ਹਰ ਕੋਈ ਆ। ਨਾਲੇ ਇਹੋ ਜਿਹੀ ਗੱਲ ਨੂੰ ਤਾਂ ਹੋਰ ਵੀ ਵੱਧ ਸ਼ੇਅਰ ਕੀਤਾ ਜਾਂਦਾ।
ਹਾਂਜੀ।
ਜਦੋਂ ਕਿਸੇ ਦੀ ਇਨਸਲਟ ਹੁੰਦੀ ਹੈ ਜਾਂ ਕੁਝ ਵੀ ਲਾ ਲਓ, ਉਸ ਚੀਜ਼ ਨੂੰ ਵੱਧ ਸ਼ੇਅਰ ਕੀਤਾ ਜਾਂਦਾ ਲੋਕਾਂ ਤੱਕ ਵੱਧ।
ਚੰਗੀ ਗੱਲ ਨੂੰ ਲੋਕੀ ਘੱਟ ਪਸੰਦ ਕਰਦੇ, ਉਹ ਪਚਦੀ ਲੋਕਾਂ ਨੂੰ ਥੋੜੀ ਜਿਹੀ ਔਖੀ ਆ।
ਹਾਂਜੀ, ਹਾਂ
ਸੋ ਤੁਸੀਂ ਜ਼ਰੂਰ ਕਮੈਂਟ ਕਰਿਓ, ਦੱਸਿਓ ਸਾਰੇ ਜਾਣੇ ਵੀ ਤੁਹਾਡਾ ਕੀ ਵਿਚਾਰ, ਤੁਸੀਂ ਕੀ ਸੋਚਦੇ ਇਸ ਚੀਜ਼ ਬਾਰੇ ਵੀ ਇਦਾਂ ਹੋਣਾ ਚਾਹੀਦਾ?
ਵੀ। ਤੇ ਜਿਹੜਾ ਵੀ ਜਦੋਂ ਕੋਈ ਉੱਥੇ ਆਸ-ਪਾਸ ਕੋਈ ਹੁੰਦਾ ਆ, ਪਲੀਜ਼ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਇਹੋ ਜਿਹੇ ਸਵਾਲ, ਆਹ ਸਮਾਂ ਨਹੀਂ ਹੁੰਦਾ ਵੀ ਤੁਸੀਂ ਆਣ ਕੇ ਪਬਲਿਕ ਪਲੇਸ ਦੇ ਵਿੱਚ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਆਣ ਕੇ ਪੁੱਛਣ ਲੱਗ ਜਾਂਦੇ ਆ।
ਹਾਂਜੀ।
ਇਹ ਗੱਲ ਸਹੀ ਨਹੀਂ ਹੁੰਦੀ। ਸਾਨੂੰ ਗਲਤ ਲੱਗੀ ਜਦੋਂ ਅਸੀਂ ਉਹ ਬਜ਼ੁਰਗ ਦੀ ਇੱਕ ਦੀ ਵੀਡੀਓ ਦੇਖੀ। ਅਸੀਂ ਤਾਂ ਫੋਟੋ ਵੀ ਨਹੀਂ ਲਾ ਸਕਦੇ ਉਹਨਾਂ ਦੀ, ਹਨਾ?
ਨਹੀਂ ਨਹੀਂ, ਇਹ ਚੰਗਾ ਨਹੀਂ ਲੱਗਦਾ ਹਨਾ, ਕਾਹਤੋਂ ਕਿਸੇ ਨੂੰ ਨਸ਼ਰ ਕਰੀ ਜਾਣਾ ਸਾਰੀ ਦੁਨੀਆ ਸਾਹਮਣੇ।
ਚੰਗਾ ਨਹੀਂ ਲੱਗਦਾ ਹੈਗਾ ਵੀ ਤੁਹਾਨੂੰ ਦਿਖਾ ਲਈਏ ਵੀ ਆਹ ਦੇਖੋ ਜੀ ਇਹਨਾਂ ਦੇ ਨਾਲ ਹੋਇਆ। ਨਹੀਂ, ਉਹ ਚੰਗਾ ਜਿਹਾ ਨਹੀਂ ਲੱਗਾ। ਬਜ਼ੁਰਗ ਮੇਰਾ 70-80 ਸਾਲ ਦੀ ਏਜ ਹੋਣੀ ਉਹਨਾਂ ਦੀ।
ਹਾਂ ਹਾਂਜੀ, ਬਜ਼ੁਰਗਾਂ ਦਾ ਸਤਿਕਾਰ ਸਿਰ ਮੱਥੇ ਆ, ਹਮੇਸ਼ਾ ਹੀ ਕਰਨਾ ਚਾਹੀਦਾ।
ਤੇ ਕਾਫੀ,
ਕਿਸੇ ਨੂੰ ਕੁਝ ਪਤਾ ਹੋਵੇ ਚਾਹੇ ਨਾ ਪਤਾ ਹੋਵੇ, ਉਮਰ ਹੰਢਾਈ ਹੁੰਦੀ, ਦਿਮਾਗ ਕੰਮ ਕਰਨੋਂ ਅੱਗੇ ਦੀ ਅੱਗੇ ਬੰਦ ਹੋ ਜਾਂਦਾ। ਚਲੋ ਗੁਰੂ ਘਰਾਂ 'ਚ ਦਰਸ਼ਨ ਕਰਨ ਜਾਂਦੇ ਬਜ਼ੁਰਗ, ਕਿਉਂਕਿ ਆਹ ਦਿਨ ਹੀ ਇਦਾਂ ਦੇ ਆ ਹਨਾ, ਵੀ ਸਾਡੇ ਗੁਰੂ ਦਾ ਪਰਿਵਾਰ ਵਿਛੜਿਆ ਸੀਗਾ।
ਹਾਂ, ਪਰ ਨਹੀਂ, ਪਤਾ ਨਹੀਂ ਸਮਝ ਨੂੰ ਕੀ ਹੋਇਆ ਆ। ਨਹੀਂ ਇਹੋ ਜਿਹਾ ਕਰਨਾ ਚਾਹੀਦਾ। ਜੇ ਤੁਸੀਂ ਸਾਡੇ ਨਾਲ ਐਗਰੀ ਹੈਗੇ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਲੀਜ਼ ਜਿੱਥੇ ਤੁਸੀਂ ਦੇਖਦੇ ਹੁੰਦੇ ਆ, ਜਿਹੜੇ ਹੋਰ ਸੰਗਤਾਂ ਗਈਆਂ ਹੁੰਦੀਆਂ ਗੁਰੂ ਘਰ ਦੇ ਵਿੱਚ, ਜਿੱਥੇ ਤੁਹਾਨੂੰ ਲੱਗਦਾ ਆ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਿਆ ਕਰੋ। ਭਾਈ ਇਹ ਸਮਾਂ ਨਹੀਂ ਹੈਗਾ ਇਹੋ ਜਿਹੀਆਂ ਗੱਲਾਂ ਕਰਨ ਦਾ।
ਹਾਂ, ਇਹ ਤੁਸੀਂ ਆਏ ਆ ਗੁਰਬਾਣੀ ਸੁਣੋ, ਉੱਥੇ ਪਾਠ ਕਰੋ ਹਨਾ, ਵੀ ਚਲੋ ਜੋ ਵੀ ਤੁਹਾਡੀ ਸ਼ਰਧਾ ਆ ਉੱਥੇ ਤੁਸੀਂ ਪਹੁੰਚੋ, ਪਰ ਇਹ ਸਾਰਾ ਕੰਮ ਨਹੀਂ ਕਰਨਾ ਚਾਹੀਦਾ।
ਹਾਂ ਹਾਂ।
ਬਾਕੀ ਆਪੋ ਆਪਣੀ ਸੋਚ ਆ ਹਰੇਕ ਦੀ, ਕੋਈ ਕਿੱਦਾਂ ਕਿਸ ਚੀਜ਼ ਨੂੰ ਸੋਚਦਾ, ਉਸ ਚੀਜ਼ ਨੂੰ ਸਮਝਦਾ ਕਿੱਦਾਂ ਆ।